ਮੈਡਮ, ਇਹ ਫੋਰਸ ਆ ਤੁਹਾਡੇ ਮਗਰ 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 ਫੋਰਸ ਫਿਰ ਰਹੀ ਹੈ ਤੁਹਾਡੇ।
ਸਾਡਾ ਬੂਥ ਖਾਲੀ ਕਰ ਦਿੱਤਾ ਹੋਇਆ। ਕੀ ਪਤਾ ਇਹਨਾਂ ਨੇ ਕੀ ਕਰਨਾ ਚਾਹੁੰਦੇ ਆ, ਕੀ ਕਰਨਾ ਆ। ਤੁਸੀਂ ਵੇਖ ਲਓ, ਬੂਥ ਸਾਡਾ ਖਾਲੀ ਕਰ ਦਿੱਤਾ ਹੋਇਆ ਇਹਨਾਂ ਨੇ।
ਤੁਹਾਨੂੰ ਪ੍ਰੀਤ ਕੌਰ ਹੁਣੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, SSP ਦੇ ਨਾਲ ਬਹਿਸਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਆ।
ਨਾ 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 ਨਾ, don't try to get TRP out of it ਨਾ।
ਕਹਿੰਦੇ SSP ਕਹਿ ਰਹੇ ਨੇ TRP ਨਾ ਲਓ।
ਮਤਲਬ ਸਾਡੇ ਕੋਲ ਵੀਡੀਓ ਹੈਗੀਆਂ ਸਰ 100।
We are taking, ਨਹੀਂ ਨਹੀਂ, listen to me, listen to me first, listen to me madam first,
Baghiari ਸਾਡੇ ਬੰਦਿਆਂ ਨੂੰ ਫੜਿਆ ਗਿਆ।
Sir, ਇੱਕ ਮਿੰਟ, ਮੈਂ ਤੁਹਾਨੂੰ ਸੀਸੀਟੀਵੀ ਦਿਖਾਣਾ।
ਠੀਕ ਹੈ? ਅਰੇ ਬ੍ਰਦਰ, ਸੁਣ ਲਓ ਬਾਤ ਇੱਕ ਵਾਰ। Whatever representation you have, ਤੁਸੀਂ ਮੈਨੂੰ ਦੱਸ ਦਿਓ, will verify, we will take action as per law only,
Okay, thank you, thank
Thank you sir.
and kindly don't gather more than 5 people, first thing.
Sure sir, sure ਜੀ।
दूसरी बात कि विक्टिम कार्ड प्ले करके you can not shelter, anyone can not shelter legal illegal action, ਠੀਕ ਹੈ ਨਾ?
Sir, not victim card sir, not, sorry sir, sorry sorry, ਮੈਂ ਕੈਮਰਾ ਦਿਖਾ ਰਿਹਾ ਜੀ, ਮੈਂ ਮੀਡੀਆ ਦਿਖਾ ਰਿਹਾ
you.
ਨਹੀਂ, ਉਹ
ਸਰ, ਨਾਟ।
Victim
ਆਹ
ਦਿਖਾ ਦਿਓ ਤੁਸੀਂ
card ਨਹੀਂ ਆਏ।
ਦੇਖੋ ਜੀ, ਜੀ ਮੈਂ ਦਿੱਤਾ ਆ, ਦੇਖੋ ਜੀ, ਆ ਦੇਖੋ ਸਰ, ਆ ਬਘਿਆੜੀ ਪਿੰਡ 'ਚ ਸਾਡੇ।
ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਜੀ। ਨਹੀਂ ਨਹੀਂ, ਮੈਂ ਦੇਖੋ ਇਦਾਂ ਨਹੀਂ ਚੱਲਣਾ। ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਨਾਲ। ਉਹ ਬ੍ਰਦਰ, ਅਲੱਗ ਤਰੀਕੇ ਨਾਲ ਦੇ ਦਿਓ, ਇਦਾਂ ਨਹੀਂ ਨਾ ਤੁਸੀਂ ਇਕੱਠੇ ਹੋ ਕੇ ਉਹ ਨਹੀਂ ਆ ਤੁਸੀਂ ਆਪਣੇ ਆਪ ਗੱਲ ਕਰੋ ਜੋ ਕਰਨਾ।
ਠੀਕ ਹੈ ਸਰ।
ਤਾਂ ਦੇਖੋ ਇਹ ਤਸਵੀਰਾਂ ਨੇ।
ਆ ਸਾਡੇ ਸ਼ਰੇਆਮ ਸਰਪੰਚ ਪਰਮਜੀਤ ਸਿੰਘ ਨੂੰ ਪੁਲਿਸ ਨੇ ਘੇਰਿਆ ਹੈ ਜੀ, ਇੱਥੇ ਕਸੇਲ ਦੇ ਵਿੱਚ ਘੇਰਿਆ ਹੈ ਜੀ। ਮੈਂ ਤੁਹਾਨੂੰ ਦਿਖਾ ਰਿਹਾ ਜੀ ਸਾਰਾ ਕੁਝ, ਮਤਲਬ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ, ਔਰ ਸ਼ਰੇਆਮ ਧੱਕਾ ਜੀ, ਸਾਡਾ ਪ੍ਰਸ਼ਾਸਨ ਸ਼ਰੇਆਮ ਧੱਕਾ ਕਰ ਰਿਹਾ।
ਕਿੰਨੀਆਂ ਕੁ ਕੰਪਲੇਂਟਸ ਦਈਏ? ਸਾਡੀ ਕੰਪਲੇਂਟਸ ਸੁਣਨ ਨੂੰ ਰੈਡੀ ਹੋਣ ਤੇ ਫੇਰ ਹੀ ਦਈਏ। ਹੁਣ ਕਹਿ ਰਹੇ ਵਿਕਟਮ ਕਾਰਡ, ਇਹ ਵਿਕਟਮ ਕਾਰਡ ਹੈ? ਸਾਡੇ ਪੰਚਾਂ ਸਰਪੰਚਾਂ ਨੂੰ ਤੁਸੀਂ ਚੱਕੀ ਜਾਓ। ਤੁਸੀਂ ਇਹ ਡਰਾਮਾ ਲੱਗ ਰਿਹਾ ਹੈ ਸਾਰਾ, ਤੇ ਫਿਰ ਚਲੋ ਕੋਈ ਗੱਲ ਨਹੀਂ, ਜਿਹੜੇ ਇਹਨਾਂ ਦੀਆਂ ਸਰਕਾਰਾਂ ਕਰ ਰਹੀਆਂ ਵਾ, ਪ੍ਰਸ਼ਾਸਨ ਕਰ ਰਿਹਾ, ਉਹ ਡਰਾਮਾ ਆ ਕਿ ਕੀ ਆ?
ਡਰਾਮਾ ਕਰ ਰਹੇ ਹੋ ਕਹਿੰਦੇ।
ਕੋਈ ਦਬਾਅ ਹੈਗਾ ਤੁਹਾਡੇ ਤੇ?
ਸਾਡੇ ਬੰਦਿਆਂ ਨੂੰ
SSP ਕਹਿ ਰਹੇ ਨੇ, ਕਹਿੰਦੇ ਤੁਹਾਡੇ ਤੇ ਪਰਚਾ ਹੈ, ਕੋਈ ਦਬਾਅ ਵੀ ਹੈ?
ਮੈਂ ਕਿਹਾ ਵੀ ਤੁਸੀਂ ਦਬਾਅ ਵੇਖੋ, ਤੁਸੀਂ ਮੈਨੂੰ ਅਰੈਸਟ ਕਰਨ ਨੂੰ ਫਿਰਦੇ ਆ, ਸਾਰਾ ਕੁਝ ਕਰਨ ਨੂੰ ਫਿਰਦੇ ਆ। ਤੁਸੀਂ ਬਸ ਛੱਡ ਦਿਓ ਵੀ ਇਹ ਸ਼ਰੇਆਮ ਧੱਕੇਸ਼ਾਹੀ ਜਿਹੜੀ ਵੱਧਦੀ ਜਾ ਰਹੀ ਆ, ਤੇ ਇਹ ਤੋਂ ਰੱਬ ਹੀ ਫਨਾਹ ਆ, ਇਹ ਸਰਕਾਰ ਤੋਂ ਰੱਬ ਹੀ ਫਨਾਹ ਜੇ ਇਸ ਵਾਰ।
ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਦੇਖੋ ਇਹ ਸਾਹਮਣੇ ਤਸਵੀਰਾਂ ਨੇ, ਪੁਲਿਸ ਫੋਰਸ ਦਿਸ ਰਹੀ ਹੈ, ਚਾਰੇ ਪਾਸੇ ਪੁਲਿਸ ਹੀ ਪੁਲਿਸ ਦਿਸ ਰਹੀ ਹੈ। ਕੰਚਨਪ੍ਰੀਤ ਕੌਰ ਜਿਹੜੇ ਲਗਾਤਾਰ ਕਹਿ ਰਹੇ ਨੇ ਕਿ ਸਾਨੂੰ ਡਰਾਇਆ ਜਾ ਰਿਹਾ ਹੈ, ਧਮਕਾਇਆ ਜਾ ਰਿਹਾ, ਅਕਾਲੀ ਵਰਕਰਾਂ ਦੀ ਜਿਹੜੀ ਹੈ ਉਹ ਰੇਕੀ ਕੀਤੀ ਜਾ ਰਹੀ ਹੈ, ਅਕਾਲੀ ਵਰਕਰਾਂ ਨੂੰ ਘੇਰਿਆ ਜਾ ਰਿਹਾ ਹੈ। ਇਹ ਤਸਵੀਰਾਂ ਉਧਰ SSP ਕਹਿ ਰਹੇ ਨੇ ਕਿ ਇਹ ਸਭ ਡਰਾਮਾ ਹੈ, TRP ਨਾ ਖੇਡੋ, ਵਿਕਟਮ ਕਾਰਡ ਜਿਹੜਾ ਨਾ ਖੇਡੋ। ਸਾਹਮਣੇ ਇਹ ਦੇਖੋ ਪੂਰਾ ਪਿੰਡ ਜਿਹੜਾ ਉੱਥੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਅਕਾਲੀ ਵਰਕਰਾਂ ਦਾ ਇਹ ਇਲਜ਼ਾਮ ਹੈ ਕਿ ਸਾਡੇ ਸਰਪੰਚਾਂ ਨੂੰ ਘੇਰਿਆ ਜਾ ਰਿਹਾ ਹੈ, ਡਰਾਇਆ ਜਾ ਰਿਹਾ ਹੈ, ਧਮਕਾਇਆ ਜਾ ਰਿਹਾ ਹੈ। ਉਧਰ SSP ਵੀ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ। ਉਹ ਸਾਹਮਣੇ ਤਸਵੀਰਾਂ ਤੁਹਾਨੂੰ ਦਿਖ ਰਹੇ ਆ ਕਿ ਨੌਜਵਾਨ ਆਗੂ ਜਿਹੜੇ ਨੇ Akali Dal ਦੇ ਉਹ ਜਾ ਰਹੇ ਨੇ ਕੰਚਨਪ੍ਰੀਤ ਉਹਨਾਂ ਦੇ ਨਾਲ। ਤਸਵੀਰਾਂ ਤੁਹਾਨੂੰ ਪੂਰੇ ਪਿੰਡ ਦੀਆਂ ਦਿਖਾ ਰਹੇ ਹਾਂ। ਪੁਲਿਸ ਫੋਰਸ ਲਗਾਤਾਰ ਲੱਗੀ ਹੋਈ ਹੈ ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਸੀਂ ਵਿਕਟਮ ਕਾਰਡ ਨਾ ਖੇਡੋ, ਤੇ ਉਧਰੋਂ ਕੰਚਨਪ੍ਰੀਤ ਹੁਣੀ ਕਹਿ ਰਹੇ ਨੇ ਕਿ ਤੁਸੀਂ ਡਰਾਮਾ ਨਾ ਕਹੋ ਇਸ ਨੂੰ, ਸਾਡੇ ਵਰਕਰਾਂ ਨੂੰ ਲਗਾਤਾਰ ਦਬਾਇਆ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਲਗਾਤਾਰ ਪਿੰਡ ਦੇ ਵਿੱਚ ਲੱਗੀ ਹੋਈ ਹੈ। ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੁਲਿਸ ਹੀ ਪੁਲਿਸ ਪਿੰਡ ਦੇ ਵਿੱਚ ਲੱਗੀ ਹੋਈ ਹੈ। ਬਾਈ, ਕੋਈ ਕਹਿਣਾ ਚਾਹੋਗੇ ਤੁਸੀਂ?
ਤਾਂ ਤਸਵੀਰਾਂ ਜਿਹੜੀਆਂ ਨੇ ਇਹ ਤੁਹਾਨੂੰ ਦਿਖਾ ਦਿੰਨੇ ਆ ਕਿ ਪੂਰੇ ਪਿੰਡ ਦੇ ਵਿੱਚ Bibi kanchanpreet ਹੁਣਾਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਕਿ ਮੇਰਾ ਪਿੱਛਾ ਕੀਤਾ ਜਾ ਰਿਹਾ, ਮੈਨੂੰ ਲਗਾਤਾਰ ਜਿਹੜਾ ਵਾ ਉਹ ਡਰਾਇਆ ਜਾ ਰਿਹਾ। ਉਧਰ SSP ਕਹਿ ਰਹੇ ਨੇ ਕਿ ਵਿਕਟਮ ਕਾਰਡ ਨਾ ਖੇਡੋ, ਹੁਣ ਜਾ ਰਹੇ ਨੇ ਇੱਥੋਂ। ਤੇ SSP ਸਾਹਿਬ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਇਹ ਸਭ ਦਾ। ਤੁਸੀਂ ਦੇਖਦੇ ਹੋ ਪਿੱਛੇ ਪਿੱਛੇ ਪੂਰੀ ਪੁਲਿਸ ਫੋਰਸ ਜਿਹੜੀ ਆ ਉਹ ਜਾ ਰਹੀ ਆ। ਤਮਾਮ ਪੁਲਿਸ ਦੇ ਅਫਸਰ, ਪੁਲਿਸ ਦੇ ਜਿਹੜੇ ਨੌਜਵਾਨ ਜਿਹੜੇ ਹੈਗੇ ਨੇ, ਉਹ ਜਾ ਰਹੇ ਨੇ ਪੰਜਾਬ ਪੁਲਿਸ ਦੇ। ਤੇ ਤਮਾਮ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿ ਬੀਤੇ ਦਿਨੀ ਕੰਚਨਪ੍ਰੀਤ ਹੁਣਾਂ ਦੀ ਜ਼ਮਾਨਤ ਜਿਹੜੀ ਆ ਉਹ ਵੀ ਹਾਈ ਕੋਰਟ ਤੋਂ ਰੱਦ ਹੋਈ ਆ। ਪਰਚਾ ਉਹਨਾਂ ਦੇ ਉੱਤੇ ਧਾਰਾਵਾਂ ਜਿਹੜੀਆਂ ਨੇ IT act ਦੀਆਂ ਲੱਗੀਆਂ ਹੋਈਆਂ ਨੇ, ਗ੍ਰਿਫਤਾਰੀ ਵੀ ਹੋ ਸਕਦੀ ਹੈ ਕਿਉਂਕਿ ਪਰਚਾ ਇਹ ਜ਼ਮਾਨਤ ਰੱਦ ਹੋਈ ਹੈ, ਤਾਂ ਸੰਭਵ ਜੀ ਗੱਲ ਹੈ ਕਿ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤਾ ਜਾ ਸਕਦਾ।
ਆਹ ਸਾਡੇ ਨਾਲ ਜੀ ਆਹ ਸਾਰਾ ਰਸਤਾ ਇਹਨਾਂ ਬਲੌਕ ਕੀਤਾ ਹੈ ਜੀ ਇੱਕ ਉਹਦੇ ਨਾਂ ਤੇ, ਤੇ ਆਹ ਸਾਡਾ ਬੂਥ ਆ ਜੀ।
ਪਰ ਇੱਕ ਕੈਂਡੀਡੇਟ ਦੀ ਬੇਟੀ ਹੋਣ ਕਰਕੇ SSP ਕਹਿ ਰਹੇ ਨੇ ਕਿ ਤੁਸੀਂ ਵਿਕਟਮ ਕਾਰਡ ਜਿਹੜਾ ਉਹ ਨਾ ਖੇਡੋ, ਇਹ ਨਾ ਕਹੋ ਕਿ ਸਾਨੂੰ ਡਰਾਇਆ
ਆਹ ਦੇਖੋ ਬੂਥ ਕੈਪਚਰਿੰਗ ਤੇ ਹੋ ਰੱਖੀ ਹੈ ਜੀ। ਆਹ ਦੇਖੋ ਜੀ, ਸਾਡਾ ਬੂਥ ਦੇ ਉੱਤੇ ਪੁਲਿਸ ਲਾਈ ਹੈ ਨਾ ਸਾਰੇ ਜੀ ਲਿਆ ਕੇ ਇੱਕ ਚੈਕਿੰਗ ਦੇ ਬਹਾਨਾ ਲਾ ਕੇ।
ਦੇਖੋ ਜੀ, ਸਾਡਾ ਬੂਥ ਜਿਹੜਾ ਹੈ ਖਾਲੀ ਕਰ ਦਿੱਤਾ ਹੋਇਆ, ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ।
ਜਾ ਰਿਹਾ ਜਾਂ ਧਮਕਾਇਆ ਜਾ ਰਿਹਾ। ਇਹ ਸਾਹਮਣੇ ਤਸਵੀਰਾਂ ਨੇ, ਉਹ ਦੇਖੋ ਤੁਸੀਂ, ਉਹ ਸਾਹਮਣੇ ਦਿਖਾ ਦਿੰਨੇ ਆ।
ਤੇ ਤੁਸੀਂ ਆਪੇ ਦੇਖ ਲਓ ਕਿ ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਆ ਤੇ ਫਿਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ।
ਫਿਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ।
ਵਿਕਟਮ ਕਾਰਡ ਹੈ ਇਹ? ਤੁਹਾਨੂੰ ਦਿਖ ਰਿਹਾ ਇਹ ਵਿਕਟਮ ਕਾਰਡ ਆ? ਤੁਸੀਂ ਦੇਖੋ ਕਿੱਥੋਂ ਤੱਕ ਇਹਨਾਂ ਨੇ ਫੋਰਸ ਲਾਈ ਹੋਈ ਆ, ਸਾਡਾ ਬੂਥ ਖਾਲੀ ਕਰ ਦਿੱਤਾ ਹੋਇਆ।
ਮੈਡਮ, ਇਹ ਫੋਰਸ ਆ ਤੁਹਾਡੇ ਮਗਰ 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 ਫੋਰਸ ਫਿਰ ਰਹੀ ਹੈ ਤੁਹਾਡੇ।
ਕੀ ਪਤਾ ਇਹਨਾਂ ਨੇ ਕੀ ਕਰਨਾ ਚਾਹੁੰਦੇ ਆ, ਕੀ ਕਰਨਾ ਆ। ਤੁਸੀਂ ਵੇਖ ਲਓ, ਬੂਥ ਸਾਡਾ ਖਾਲੀ ਕਰ ਦਿੱਤਾ ਹੋਇਆ ਇਹਨਾਂ ਨੇ।
ਤੁਹਾਨੂੰ ਤੁਸੀਂ ਬੈਠੇ ਬੂਥ ਤੇ
ਨਹੀਂ ਹੈਗੇ ਦੋ ਜਣੇ, ਚਾਰ ਜਣੇ ਸਾਰੇ ਚਲੇ ਗਏ।
ਕਿਉਂ ਚਲੇ ਗਏ? ਕੋਈ
ਪਤਾ ਨਹੀਂ ਕਿਉਂ ਚਲੇ ਗਏ।
ਡਰਾਇਆ ਗਿਆ ਤੁਹਾਨੂੰ ਕੁਝ?
ਨਹੀਂ, ਮੈਂ ਤੇ ਹੁਣੇ ਆ ਕੇ ਬੈਠਾ ਜੀ।
ਤਾਂ ਤਸਵੀਰਾਂ ਨੇ ਇਹ Bibi kanchanpreet ਹੁਣਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਸਾਡਾ ਬੂਥ ਜਿਹੜਾ ਉਹ ਖਾਲੀ ਕਰਵਾਇਆ ਜਾ ਰਿਹਾ। ਇਹ ਤਮਾਮ ਪੁਲਿਸ ਫੋਰਸ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਨਾਲ ਨਾਲ ਉਹਨਾਂ ਦੇ ਜਾ ਰਹੀ ਆ, ਜਿੱਥੇ ਜਿੱਥੇ ਜਾ ਰਹੇ ਨੇ ਉੱਥੇ ਉੱਥੇ ਨਾਲ ਨਾਲ ਪੁਲਿਸ ਫੋਰਸ ਵੀ ਜਿਹੜੀ ਆ ਉਹ ਕੰਚਨਪ੍ਰੀਤ ਹੁਣਾਂ ਦੇ ਨਾਲ ਦਿਸ ਰਹੀ ਹੈ। ਇਹ Akali Dal ਦਾ ਬੂਥ ਹੈ ਤੇ ਇਹਨਾਂ ਵੱਲੋਂ ਇਹ ਇਲਜ਼ਾਮ ਲਾਇਆ ਕਿ ਸਾਡਾ ਬੂਥ ਹੀ ਜਿਹੜਾ ਉਹ ਖਾਲੀ ਕਰਵਾਇਆ ਗਿਆ ਹੈ ਇੱਥੇ। ਤਾਂ ਇੱਥੋਂ ਦੇ ਕੀ ਹਾਲਾਤ ਸੀ ਉਸ ਤੋਂ ਪਹਿਲਾਂ ਉਹ ਤਾਂ ਪਤਾ ਨਹੀਂ ਹੈ, ਪਰ ਇਲਜ਼ਾਮਾਂ ਦੀ ਝੜੀ ਜਿਹੜੀ ਆ ਉਹ ਲਗਾਈ ਜਾ ਰਹੀ ਹੈ Akali Dal ਵੱਲੋਂ।